ਪੰਜਾਬ 'ਚ ਪੁਲਿਸ ਅਤੇ ਬਦਮਾਸ਼ਾਂ 'ਚ ਹੋਇਆ Encounter, ਪੁਲਿਸ 'ਚ ਘਿਰੇ ਬਦਮਾਸ਼ ਨੇ ਕਰਤੀ ਫਾਇਰਿੰਗ। ਤਰਨਤਾਰਨ ਵਿਖੇ ਦੇਰ ਰਾਤ ਵੱਖ-ਵੱਖ ਮਾਮਲਿਆਂ 'ਚ ਲੋੜੀਂਦੇ ਮੁਲਜ਼ਮ ਨੂੰ ਪੁਲਿਸ ਵੱਲੋਂ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕਰਨ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਦੇਰ ਰਾਤ ਕਰੀਬ ਬਾਰਾਂ ਵਜੇ ਥਾਣਾ ਸਿਟੀ ਤਰਨਤਾਰਨ ਅਤੇ ਸੀਆਈਏ ਸਟਾਫ ਦੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪੁਲਿਸ ਨੂੰ ਵੱਖ-ਵੱਖ ਸੰਗੀਨ ਮਾਮਲਿਆਂ 'ਚ ਲੋੜੀਂਦਾ ਬਦਮਾਸ਼ ਜੁਗਰਾਜ ਸਿੰਘ ਉਰਫ ਜੱਜਾ ਪੁੱਤਰ ਬਖਸ਼ੀਸ਼ ਸਿੰਘ ਨਿਵਾਸੀ ਮੁਰਾਦਪੁਰਾ ਇਲਾਕੇ ਵਿੱਚ ਘੁੰਮ ਰਿਹਾ ਹੈ। ਸੂਚਨਾ ਮਿਲਣ ਤੇ ਸੀਆਈਏ ਸਟਾਫ ਦੇ ਇੰਚਾਰਜ ਪ੍ਰਭਜੀਤ ਸਿੰਘ ਅਤੇ ਥਾਣਾ ਸਿਟੀ ਤਰਨਤਾਰਨ ਦੇ ਮੁਖੀ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਸਾਂਝੇ ਤੌਰ ਤੇ ਇਲਾਕੇ ਵਿੱਚ ਘੇਰਾਬੰਦੀ ਕਰਦੇ ਹੋਏ ਵਿਸ਼ੇਸ਼ ਨਾਕਾ ਲਗਾਇਆ। ਇਸ ਦੌਰਾਨ ਰੋਹੀ ਕੰਡੇ ਰਸਤੇ ਮੋਟਰਸਾਈਕਲ ਤੇ ਸਵਾਰ ਮੁਲਜ਼ਮ ਜੁਗਰਾਜ ਸਿੰਘ ਨੂੰ ਪੁਲਿਸ ਵੱਲੋਂ ਰੋਕਣ ਦਾ ਇਸ਼ਾਰਾ ਕੀਤਾ, ਜਿਸ ਤੇ ਪੁਲਿਸ ਪਾਰਟੀ ਤੇ ਉਸ ਵੱਲੋਂ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ 'ਚ ਬਦਮਾਸ਼ ਨੂੰ ਉਸ ਦੀ ਲੱਤ ਤੇ ਗੋਲੀ ਲੱਗੀ, ਜਿਸ ਕਾਰਨ ਉਹ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਮੌਕੇ ਤੇ ਪੁੱਜੇ SSP ਅਭਿਮਨਿਊ ਨੇ ਦੱਸਿਆ ਕਿ ਇਹ ਮੁਲਜ਼ਮ ਪੁਲਿਸ ਨੂੰ ਕਾਫੀ ਸਮੇਂ ਤੋਂ ਲੋੜੀਂਦਾ ਸੀ, ਜਿਸ ਦੇ ਖਿਲਾਫ ਇਰਾਦਾ ਕਤਲ ਤੋਂ ਲੈ ਕੇ ਹੋਰ ਵੀ ਵੱਖ-ਵੱਖ ਸੰਗੀਨ ਅਪਰਾਧ ਦੇ ਮਾਮਲੇ ਦਰਜ ਹਨ।
ਇਹ ਜੁਗਰਾਜ ਸਿੰਘ ਉਰਫ ਜੱਜਾ, ਜਿਹੜਾ ਕਿ ਮੁਰਾਦਪੁਰ ਦਾ ਰਹਿਣ ਵਾਲਾ ਹੈ, ਉਹਦੇ ਤੇ ਪਹਿਲਾਂ ਹੀ ਚਾਰ ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮੁਕੱਦਮੇ ਹੈ। ਇੱਕ ਇੱਕ ਸੌ ਚੁਤਾਲੀ ਬਟਾ ਚੌਵੀ ਮੁਕੱਦਮਾ ਹੈਗਾ ਉਨੱਤੀ ਸੱਤ ਚੌਵੀ ਦਾ, ਜਿਹਦੇ ਵਿੱਚ ਇਹ ਮੇਨ ਸ਼ੂਟਰ ਸੀਗਾ। ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਇਹ ਮੇਨ ਅਕਿਊਜ਼ਡ ਵਾਂਟਡ ਸੀਗਾ। ਅੱਜ ਸਾਡੀ ਸੀਆਈਏ ਨੂੰ ਤੇ ਨਾਲ ਹੀ ਸੀ ਸਿਟੀ ਤਰਨਤਾਰਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਬੰਦਾ ਇੱਥੋਂ ਆ ਰਿਹਾ, ਤੇ ਜਦੋਂ ਜਿਹੜਾ ਟਰੈਪ ਲਾਇਆ ਤੇ ਇਹਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰ- ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਇਹ ਤੇ ਫਾਇਰ ਕੀਤਾ, ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਹੈ, ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ।
ਸਰ, ਕੀ ਬਰਾਮਦਗੀ ਹੋਈ ਹੈ ਇਹਦੇ ਕੋਲ ਜੀ?
ਇਹਦੇ ਕੋਲ ਇੱਕ ਪੰਤਾਲੀ ਬੋਰ ਦਾ ਪਿਸਟਲ ਜਿਹੜਾ ਹੈ ਬਰਾਮਦ ਕੀਤਾ ਗਿਆ ਹੈ।
ਮਾਮਲੇ ਦਰਜ ਨੇ ਕੋਈ ਤੇ?
ਇਸ ਤੇ ਪੰਜ ਤੋਂ ਵੱਧ ਅਟੈਂਪਟ ਮਰਡਰ ਦੇ ਮੁਕੱਦਮੇ ਦਰਜ ਨੇ, ਇੱਕ ਮਰਡਰ ਦਾ, ਤੇ ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ।
ਸਰ, ਕਿਸੇ ਗੈਂਗ ਨਾਲ ਲਿੰਕ?
ਅਹ ਹੁਣ ਅਹ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਇਹਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ, ਉਹਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਜੋ- ਜੋ ਵੀ ਨਾਮ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।